ད�ས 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 དསས དས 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 ད� ਦੇ ਸ਼ਿਵ ਗੋਪਾਲੂ ਲੈ ਕੇ ਤੇ ਅੱਜ ਜਿਹੜੀ ਸ਼ੋਭਾ ਯਾਤਰਾ ਭੋਲੇ ਸੰਗਤ ਦੀ ਭਰਾ ਦੇ ਰੂਪ ਤੇ ਨਿਕਲਣ ਜਾ ਰਹੀ ਉਹਨੂੰ ਲੈ ਕੇ ਚਿਕਨੇ ਅੱਜ ਪਹਿਲੇ ਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹਨਾ ਕਿ ਅੱਜ ਸ਼ਿਵਰਾਤਰੀ ਦਾ ਬਹੁਤ ਪਵਿੱਤਰ ਦਿਨ ਹੈ ਤੇ ਬਟਾਲੇ ਸ਼ਹਿਰ ਚ ਇਹਨੂੰ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਜਗਾ ਜਗਾ ਲੰਗਰ ਲੱਗੇਦੇ ਆ ਤੇ ਇਸ ਇਹਦੇ ਸੰਪਰਕ ਚ ਸਾਡੇ ਪ੍ਰੇਮਨਗਰ ਮਹੱਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਮੈਂ ਮਹਾਰਾਜ ਅੱਗੇ ਅਰਦਾਸ ਕਰਨਾ ਕਿ ਇਦਾਂ ਹੀ ਲੰਗਰ ਲੱਗਦੇ ਰਹਿਣ ਸਾਡੇ ਪੰਜਾਬ ਤੇ ਸਾਡਾ ਬਟਾਲਾ ਜਿਹੜਾ ਚੜ੍ਹਦੀ ਕਲਾ ਚ ਰਹੇ ਧੰਨਵਾਦ। ਅਸੀਂ ਕੀ ਕਹਿਣਾ ਚਾਹੁੰਦੇ ਹਾਂ ਸ਼੍ਰੀ ਰਾਤਰੀ ਲੈ ਕੇ ਤੇ ਅੱਜ ਦੀ ਇਹ ਸੋਭਾ ਯਾਤਰਾ ਨੂੰ ਲੈ ਕੇ ਜਿਹੜੀ ਬੋਲੇ ਸ਼ੰਕਰ ਦੀ ਬਰਾਤ ਦੇ ਰੂਪ ਚੱਦੀ ਹੈ ਤੇ ਬਹੁਤ ਮਹਾਨ ਪर्व ਸ਼ਿਵਰਾਤਰੀ ਜੋ ਬੋਲੇਨਾਥ ਮਹਾਦੇਵ ਦਾ ਪਰਵ ਹਰ ਸਾਲ ਮਨਾਇਆ ਜਾਂਦਾ ਬੜੀ ਧੂਮ ਦੇ ਨਾਲ ਇਹ ਜਿਹੜਾ ਪ੍ਰੀਮ ਨਗਰ ਦਾਰਾਸਲਾਮ ਵਿਖੇ ਚਮਤਕਾਰੀ ਮੰਦਰ ਬੋਲੇਨਾਥ ਦਾ ਸ਼ਿਵ ਮੰਦਰ ਇਸ ਵਿੱਚ ਹਰ ਸਾਲ ਸ਼ੋਭਾ ਯਾਤਰਾ ਨਿਕਲਦੀ ਆ ਔਰ ਸਾਰੇ ਹੀ ਲੋਕ ਬਟਾਲਾ ਵਾਸੀ ਬੜੀ ਧੂਮ ਧਾਮ ਦੇ ਨਾਲ ਇੱਥੇ ਪਹੁੰਚਦੇ ਨੇ ਔਰ ਸ਼ਮੂਲੀਅਤ ਕਰਦੇ ਨੇ ਇੱਥੇ ਕੋਈ ਕਿਸੇ ਦੀ ਪਾਰਟੀ ਦੀ ਗੱਲ ਨਹੀਂ ਸਾਰੇ ਹੀ ਇੱਥੇ ਨਤਮਸਤਕ ਹੁੰਦੇ ਨੇ ਤੇ ਮੈਂ ਅੱਜ ਦੇ ਇਸ ਪੁਰਬ ਤੇ ਬਹੁਤ-ਬਹੁਤ ਮੁਬਾਰਕ ਦਿੰਦਾ ਸਾਰਿਆਂ ਨੂੰ ਔਰ ਖਾਸ ਕਰ ਇੱਥੋਂ ਦੇ ਜਿਹੜੇ ਟਰਸਟ ਨੂੰ ਜੋ ਹਰ ਸਾਲ ਸ਼ੋਭਾ ਯਾਤਰਾ ਬੜੀ ਧੂਮ ਧਾਮ ਨਾਲ ਮਨੋਦਨ ਸਾਰਿਆਂ ਨੂੰ ਮੇਰੇ ਵੱਲੋਂ ਇਸ ਮਹਾਨ ਪੁਰਬ ਦੀ ਬਹੁਤ-ਬਹੁਤ ਮੁਬਾਰਕ ਸ਼ੁਭਨਾਮ ਜੀ ਆਪਣਾ ਮੇਰਾ ਨਰੇਸ਼ ਵਰਮਾ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇਸ ਜਿਹੜੀ ਪੋਲੇਸ਼ਨ ਕੇ ਦੀ ਪ੍ਰਾਤਿਕਾ ਲਈ ਇਹ ਸ਼ੋਭਾ ਯਾਤਰਾ ਬਹੁਤ ਪੁਰਾਣੀ ਨਿਕਲ ਰਹੀ ਹੈ ਇਹ ਐਦਾ ਘਰ ਵਿੱਚ ਵੀ ਲੋਕਾਂ ਦਾ ਵਿਆਹ ਹੋਏ ਤਾਂ ਸ਼ਾਇਦ ਨਾ ਪਗਣਾ ਲੋਕੀ ਤਾਂ ਪਾਂ ਤਿੰਨ ਦਿਨ ਲਗਾਤਾਰ ਪ੍ਰੋਗਰਾਮ ਚੱਲਦਾ ਬਹੁਤ ਵੱਡੀ ਸ਼ੋਭਾ ਯਾਤਰਾ ਚਾਹ ਬਟਾਲੇ ਜਹਾਜੀ ਸ਼ੋਭਾ ਯਾਤਰਾ ਕੋਈ ਕਰਦਾ ਹੋਵੇ ਜੈ ਸ਼ੰਕਰ ਮਹਾਰਾਜ ਫਰਮਾਈ ਦੱਸ ਦਿਓ ਅੱਜ ਕਿਸ ਮੁਤਲਕ ਕਿਸ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਅੱਜ ਸ਼ੰਕਰ ਗੋਵਿੰਦ ਦੀ ਸ਼ਾਦੀ ਹੈ ਜੋ ਹਰ ਸਾਲ ਆਈ ਇਸਾਂ ਸ਼ੋਭਾ ਯਾਤਰਾ ਨੂੰ ਕਰਦੇ ਆਂ ਤੇ ਇਸ ਸ਼ੋਭਾ ਯਾਤਰਾ 'ਚ ਸਾਰੇ ਸ਼ਹਿਰ ਦੇ ਲੋਕ ਕੋਈ ਨਾ ਹੈ ਤਿੰਨ ਦਿਨ ਦਾ ਭਾਜੇਪੀ ਚਾਰਸ ਜੰਗੀਆਂ ਪਾਰਟੀਆਂ ਸਾਰੇ ਸਭ ਆਂਦੇ ਨੇ ਸਾਰਿਆਂ ਦਾ ਇਹ ਮਿਲ ਜੁਲ ਕੇ ਅਸਤੇ ਭੰਡਾਰਾ ਵੀ ਚੱਲਦਾ ਹੈ ਤਿੰਨ ਦਿਨ ਭੰਡਾਰਾ ਚੱਲਦਾ ਹੈ ਅੱਜ ਸ਼ੋਭਾ ਯਾਤਰਾ ਹੈ ਕੱਲ ਜਾਗਰਣ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਨਾ ਜਿਸ ਦਿਨ ਮਿਲ ਜੁਲ ਕੇ ਆਦਿ ਨੂੰ ਆਇਆ ਕਰੋ ਕੀ ਕੋਈ ਖਾਸ ਰੇਤਾ ਹੈ ਸ਼ੋਭਾ ਯਾਤਰਾ ਇਹ ਕੋਈ ਖਾਸ ਰੇਤਾ ਅਸਤੇ ਖਾਸ ਰੇਤਾ ਹੈ ਇਹ ਸੇ ਭੋਲੇ ਨਾਲ ਦਾ ਮੰਦਿਰ ਹੈ ਉਹਨੂੰ ਭੋਲੇ ਨਾਲ ਦਾ ਮੰਦਿਰ ਹੈ ਚਮਕਚੜੀ ਮੰਦਿਰ ਹੈ ਚਮਕਚੜੀ ਮੰਦਿਰ ਹੋ ਜੀ ਨਾ ਜੀ ਗਿਲਾਂ ਦਾ ਬੋਦੀਰ ਸਾਹਿਬ ਪੜੀ ਹੁੰਦੀ ਜੋ ਮੰਗਾ ਨੂੰ ਕਿ ਆਪਣਾ ਸੁਪਨਾ ਮੇ ਜੀ ਹਾਂਜੀ ਮੇਰਾ ਨਾਮ ਕਵਿਤਾ ਹੋਚ ਹੈ ਕੀ ਕਹਣਾ ਚਾਹੁੰਦੇ ਹੋ ਕਿਸ ਤਰੀਕੇ ਦੀ ਇਹ ਸਾਰੀ ਬਰਾਤ ਰੰਦੀ ਹੈ ਕਿਸ ਮੁਤਲਕ ਕੱਢੀ ਜਾਂਦੀ ਹੈ ਕੀ ਕੁਝ ਹੁੰਦਾ ਹੈ ਇਹਦੇ ਵਿੱਚ ਇਹ ਜੀ ਭੋਲੇ ਸ਼ੰਕਰ ਦੀ ਬਰਾਤ ਅਸੀਂ ਇੱਥੇ 31 ਸਾਲ ਤੋਂ نکال ਰਹੇ ਹਾਂ ਇਹ ਜਿਹੜੀ ਬਰਾਤ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਇਨਵੀਟੇਸ਼ਨ ਦਿੰਨੇ ਆ ਸਾਰੇ ਇੱਥੇ ਤੂਮਤਾਂ ਨਾਲੇ ਮਤਲਬ ਕਿ ਸ਼ਾਦੀ ਦਾ ਪ੍ਰੋਗਰਾਮ ਬਣਾਇਆ ਜਾਂਦਾ ਹੈ ਅੱਜ ਅਸੀਂ ਇੱਥੋਂ ਆਪਣੇ ਮੰਦਿਰ ਤੋਂ ਲੈ ਕੇ ਡੇਰਾ ਗਾਂਧੀ ਚੌਂਕ ਤੋਂ ਹੋ ਕੇ ਤੇ ਫਿਰ ਅਸੀਂ ਆਪਣੇ ਮੰਦਿਰ ਚਾਵਾਂਗੇ ਸਾਰੇ ਇਸ ਦਿਨ ਬੜੇ ਸ਼ਤੂਲ ਤਾਮ ਦੇ ਨਾਲ ਸਾਰੇ ਦੇਖੋ ਸੰਗਤ ਕਿੰਨੀ ਖੁਸ਼ ਰਹੀ ਅੱਜ ਖਾਸ ਕੀ ਰਿਹਾ ਹੈ ਤੇ ਵਿੱਚ ਦੇਖਣ ਵਾਲਾ ਦੇਖਣ ਵਾਲਾ ਕੀ ਹੁੰਦਾ ਖਾਸ ਤੌਰ ਤੇ ਅਗਰ ਜਦੋਂ ਨਿਕਲਦੀ ਹੈ ਬਰਾਤ ਕਿਸ ਕਿਸ ਤਰੀਕੇ ਦੀ ਹੁੰਦੀ ਹੈ ਜਿਸ ਤਰ੍ਹਾਂ ਆਮ ਲੋਕਾਂ ਦੀ ਬਰਾਤ ਹੁੰਦੀ ਹੈ ਉਹਤੋਂ ਕੀ ਖਾਸ ਹੁੰਦਾ ਹੈ ਦੇਖੋ ਭਗਵਾਨ ਦੀ ਬਰਾਤ ਤੇ ਖਾਸ ਹੀ ਹੋਏਗੀ ਆਮ ਲੋਕਾਂ ਨਾਲ ਥੋੜੀ ਨਾ ਇਹ ਬਹੁਤ ਵਧੀਆ ਬਹੁਤ ਉਤਸ਼ਾਹ ਦੇ ਨਾਲ ਬੜੀ ਸ਼ਰਦਾ ਦੇ ਨਾਲ ਸਾਰੇ ਭਗਤ ਜਿਹੜੇ ਨੇ ਇਹ ਬਰਾਤ ਨੂੰ ਕਾਲ ਕੇ ਨੇ